ਕੀ ਨਾਮ ਹੈ ਤੁਹਾਡਾ ਕੀ ਮੈਟਰ ਹੈ ਮੇਰਾ ਨਾਮ ਗਗਨ ਸਿੰਘ ਆ ਜੀ ਹਾਂ ਮੇਰਾ ਵੀਰ ਸਿੰਘ ਜੀ ਬੀਰੂ ਜੀ ਮੇਰਾ ਭਰਾ ਦਾ ਕਤਲ ਹੋਇਆ ਜੀ ਕਦੋਂ ਹੋਇਆ ਕੱਲ ਰਾਤ ਹੀ ਹੋਇਆ ਜੀ 8:30 ਵਜੇ ਕਿਹੜੀ ਜਗ੍ਹਾ ਆ ਸੰਝਗਲੋਂਣੀ ਪੰਜਰ ਮੋਲੋਚ ਤੁਹਾਨੂੰ ਕਿਵੇਂ ਪਤਾ ਲੱਗਿਆ ਪਤਾ ਬਾ ਫੋਨ ਆਇਆ ਜੀ ਬਾਤ ਚ ਤੇਰੇ ਭਰਾ ਦਾ ਕਤਲ ਹੋ ਗਿਆ ਵੀ ਤੂੰ ਆ ਜਾ ਮੜਾ ਜੀ ਇੰਦਰਾ ਫੜਫੜ ਇਹ ਲੈ ਕੇ ਗਏ ਹੁਣੇ ਭੱਜ ਪੁੱਜੇਗੇ ਉੱਥੇ ਇਹਨਾਂ ਨੇ ਲੈ ਲੂ ਕੇ ਗਏ ਉਹਨੇ ਉੱਥੇ ਛੱਡ ਛੁੱਟ ਕੇ ਭੱਜੇ ਉੱਥੇ ਦੱਸ ਰਹੇ ਸੀ ਕਿ ਵੀ ਇਹ ਮੁੰਡੇ ਆਏ ਵੀ ਛੱਡ ਕੇ ਭਾਗੇ ਬੋਡੀ ਨੂੰ ਉਹ ਅਸੀਂ ਬਾਅਦ ਚ ਜਾ ਕੇ ਦੇਖਿਆ ਵੀ ਮੁੰਡੇ ਦੀ ਡੈਥ ਹੋਈ ਵੀ ਦੇਖੀ ਉਮਰ ਕਿੰਨੀ ਹੈ ਉਮਰ ਹੀ ਹੈਗੀ 18 ਕੁ ਸਾਲ ਦੇ ਲੱਗਿਆ ਵੀ 18ਵੇਂ ਹੀ ਲੱਗਿਆ ਹੋਵੇਗੀ ਪੜਦਾ ਸੀ ਪੜਦਾ ਜੀ 10ਵੀਂ ਚ ਕੰਮ ਵੀ ਕਰਦਾ ਇਨਾਈ ਦੁਕਾਨਦਾਰੀ ਉੱਥੇ ਮੱਲੇ ਵਿੱਚ ਕਤਲ ਇਹ ਕੋਈ ਪਤਾ ਨਹੀਂ ਉੱਥੇ ਖੜਾ ਸੀ ਪਾਰਟੀ ਪੂੜੀ ਕਰ ਰਹੇ ਉਹਨੇ ਕੋਈ ਕੁਸ਼ ਕਰ ਰਹੇ ਉਹਨੇ ਇਹ ਮੁੰਡੇ ਲੈ ਕੇ ਗਏ ਹਨ ਉਹ ਤੋਂ ਬਾਅਦ ਉਹ ਮੁੰਡਿਆਂ ਨੂੰ ਪਤਾ ਹੀ ਹੋਣਾ ਗੋਲੀ ਵੱਜੀ ਆ ਜੀ ਹਾਂ ਜੀ ਇਹ ਹੁਣ ਡੈੱਡ ਬਡੀ ਕਿੱਥੇ ਡੈੱਡ ਬਡੀ ਸਿੰਦਰਾ ਜੀ ਕੁਝ ਪਤਾ ਲੱਗਾ ਕਿੰਨੇ ਬੰਦੇ ਕੈਸੀ ਹੈ ਬੰਦੇ ਦਾ ਕੁਝ ਨਹੀਂ ਪਤਾ ਜੀ ਹਲੇ ਘਰੋਂ ਲੈ ਕੇ ਜੇ ਸੀ ਹਾਂ ਜੀ ਕੋਈ ਉਥੇ ਫਰਫੁਰ ਰਹੇ ਉਹਨਾਂ ਨੂੰ ਲੈ ਕੇ ਬਾਗੇ ਇਥੇ ਨਾਲ ਉਹਨੂੰ ਮੁੰਡੇ ਨੂੰ ਉਦੋਂ ਬਾਅਦ ਉਹਦੀ ਡੈੱਡ ਬੁੱਟੀ ਮਿਲ ਗਿਆ ਜੀ ਕਤਲ ਹੋ ਗਿਆ ਯਾਰ ਦੋਸਤ ਹੀ ਨਹੀਂ ਹੈ ਜੀ ਐ ਨਹੀਂ ਪਤਾ ਜੀ ਕੁਛ ਕਿੰਨੇ ਨੇ ਜੀ ਇਹਦਾ ਮੇਨ ਮੇਨ ਦੋਸਤ ਕੌਣ ਸੀ ਇਹਦਾ ਮੇਨ ਦੋਸਤ ਤਾਂ ਕੋਈ ਵੀ ਨਹੀਂ ਹੈ ਜੀ ਬਸ ਸਾਰੇ ਮਹੱਲੇ ਦੇ ਮੁੰਡੇ ਨੇ ਬਚਪਨ ਤੋਂ ਜਿਹੜਾ ਲੜਾਈ ਝਗੜੇ ਜਵਾਬ ਹੈ ਜੀ ਉਹ ਤਾਂ ਕੋਈ ਲੜਾਈ ਝਗੜਾ ਕੁਛ ਕੰਮ ਸਿੱਖਦਾ ਸੀ ਦੁਬਈ ਭੇਜਣਾ ਤੇ ਕੰਮ ਸਿਖਾ ਕੇ ਮੈਨੇ ਸਾਢੇ 17 18 ਸਾਲ ਦੇ ਸੀ ਹਾਂਜੀ ਕੀ ਨਾਮ ਹੈ ਜੀ ਮੇਰਾ ਨਾਮ ਹੈ ਜੀ ਸੰਦੀਪ ਬਲੋਤਰਾ ਤੁਹਦੇ ਵੀ ਕੀ ਮਾਮਲਾ ਕੀ ਹੈ ਜਿਹੜਾ ਬੱਚੇ ਦੀ ਮੌਤ ਹੋਈ ਹੈ ਕਾਰਨ ਕੀ ਮੰਦੇ ਹੋ ਤੁਸੀਂ ਮਾਮਲਾ ਇਹ ਹੈ ਜੀ ਦੇਖੋ ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦੇ ਆਂ ਸਾਡੇ ਉਸ ਏਰੀਆ ਦੇ ਵਿੱਚ ਕਾਫੀ ਜਣਿਆਂ ਕੋਲ ਅਸਲਾ ਨਜਾਇਜ਼ ਹੈਗਾ ਠੀਕ ਹੈ ਨਾ ਅਸੀਂ ਚਾਹਨੇ ਆ ਉੱਥੇ ਕਾਫੀ ਬੰਦੇ ਚਿੱਟੇ ਦਾ ਵੀ ਕੰਮ ਕਰ ਰਹੇ ਆ ਇਹ ਸਾਰਾ ਕੁਝ ਨਾ ਉਸੇ ਦੀ ਰਿਲੇਟਿਡ ਹੈ ਜਿਹੜਾ ਇਹ ਮੁੰਡਾ ਸੀ ਬਾਕੀ ਬੜਾ ਸ਼ਰੀਫ ਬੰਦਾ ਸੀਗਾ ਇਹ ਨਾਈ ਦੀ ਦੁਕਾਨ ਤੇ ਆਪਣਾ ਕੰਮ ਕਰਦਾ ਸੀਗਾ ਦਸਵੀਂ ਦੇ ਵਿੱਚ ਪੜਦਾ ਸੀਗਾ ਨਾਲ ਕੰਮ ਸਿੱਖਣ ਜਾਂਦਾ ਸੀਗਾ ਨਾਲੇ ਪੜ੍ਹਾਈ ਕਰਦਾ ਸੀਗਾ ਉਹਦੇ ਘਰ ਦੇ ਆਨੇ ਕਿਹਾ ਸੀਗਾ ਚੱਲ ਤੈਨੂੰ ਤੈਨੂੰ ਦੁਬਈ ਭੇਜ ਦਾਂਗੇ ਤੂੰ ਆਪਣਾ ਕੰਮ ਕਰ ਸਿੱਖ ਲੈ ਉੱਥੇ ਜਾ ਕੇ ਹਾਂ ਉੱਥੇ ਜਾ ਕੇ ਨਾਈ ਦਾ ਕੰਮ ਕਰ ਲੈ ਬਸ ਇਹ ਸੀਗਾ ਇਹ ਜੀ ਨਿਊ ਮਿੰਦਰਾ ਕਲੋਨੀ ਦਾ ਤੁਹਾਨੂੰ ਕਿੰਨੇ ਵਜੇ ਇਤਲਾਮ ਮਿਲੀ ਇਨਾਂ ਨੇ ਕਿੰਨੇ ਵਜੇ ਤੁਹਾਡੇ ਨਾਲ ਗੱਲ ਕੀਤੀ ਮੇਰੇ ਨਾਲ ਇਹਨਾਂ ਦਾ ਫੋਨ ਆਇਆ ਰਤੀ 11:30 12 ਵਜੇ ਨਾਲ ਫਿਰ ਮੈਂ ਉੱਥੇ ਗਿਆ ਮੌਕੇ ਤੇ ਗਿਆ ਪੁਲਿਸ ਪ੍ਰਸ਼ਾਸਨ ਸਾਰੇ ਪਹੁੰਚੇ ਪਏ ਸੀ ਸਾਰੀਆਂ ਟੀਮਾਂ ਪਹੁੰਚੀਆਂ ਪਈਆਂ ਸੀਗੀਆਂ ਫਿਰ ਮੈਂ ਉੱਥੇ ਅਸੀਂ ਸਾਨੂੰ 1:30 2:00 ਵਜੇ ਗਏ ਅਸੀਂ ਬਾਹਰ ਦਾ ਤਾਂ ਜਿਹੜਾ ਰਾਤ ਨੂੰ ਮੌਕੇ ਤੇ ਜਿਹੜਾ ਇਹ ਲੈ ਕੇ ਗਏ ਸੀ ਕਿ ਨਾ ਡੀਅਰ ਪਾਰਕ ਡੀਅਰ ਪਾਰਕ ਦੀ ਜਿਹੜੀ ਸੰਫਾਨ ਰੋਡ ਹੈ ਉਸ ਰੋਡ ਤੇ ਹੋਈ ਹੈ ਨਹੀਂ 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 ਘਰ ਹੋਈ ਹੈ ਤੇ ਨਹੀਂ ਜਿਹੜੇ ਇਹ ਲੈ ਕੇ ਗਏ ਸੀਗੇ ਮੁਜਰਮ ਲੈ ਕੇ ਗਏ ਸੀਗੇ ਕਹਿੰਦੇ ਕਹਿੰਦੇ ਉਸ ਰੋਡ ਤੇ ਕੀਤੀ ਆ ਸੀ ਕੁਝ ਬੰਦੇ ਫੜੇ ਆ ਇਹਨਾਂ ਨੇ ਪੁਲਿਸ ਵਾਲੇ ਹਾਂਜੀ ਫੜੇ ਗਏ ਆ ਇਹ ਬੜਾ ਤਕੜਾ ਸਕੈਂਡਲ ਨਿਕਲ ਕੇ ਆਏਗਾ ਇਹਦੇ ਵਿੱਚ ਅਸਲੇ ਵਾਲੇ ਜਿਹੜਾ ਨਜਾਇਜ਼ ਅਸਲੇ ਦਾ ਕੰਮ ਕਰਦੇ ਆ 20 25 ਅਸਲੇ ਘਟੋ ਘਟ ਫੜੇ ਜਾਣਗੇ ਇਹਦੇ ਵਿੱਚ ਚਿੱਟੇ ਵਾਲੇ ਵੀ ਹੈਗੇ ਆ ਜਿਹੜਾ ਉਸ ਏਰੀਆ ਦੇ ਵਿੱਚ ਚਿੱਟੇ ਦੀ ਸਪਲਾਈ ਕਰਦੇ ਆ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆਂ ਚਾਹੇ ਕੋਈ ਵੀ ਐ ਇਹ ਮੁੰਡੇ ਦਾ ਕੀ ਫਾਇਰ ਲੱਗਦਾ ਜੀ ਤੁਹਾਨੂੰ ਕਿੱਤੇ ਵਾਲਾ ਨਾਲ ਜਾਨਾ ਅਸਲ ਮਾਫੀ ਕਰ ਉਹ ਬੱਸ ਜੀ ਉਹਨਾਂ ਨਾਲ ਹੁਣ ਇਹ ਨਹੀਂ ਪਤਾ ਨਾ ਆਪਸ ਦੇ ਵਿੱਚ ਕੀ ਵਾਰ ਹੈ ਕੀ ਨਹੀਂ ਸਰ ਕੀ ਮੈਟਰ ਹੈ ਜੀ ਕੀ ਵੇ ਕੀ ਤੁਹਾਨੂੰ ਸੁਤਨਾਂ ਨੂੰ ਜੀ ਸੀ ਕਿੰਨੇ ਵਜੇ ਜਿਹੜੀ ਸਾਨੂੰ ਦੇਰ ਰਾਤ ਤੱਕ ਕਰਿੰਦਰਾ ਸਬਰਾ ਦਾ ਦੂਤਲਾ ਮਿਲੀ ਸੀ ਇੱਕ ਵੀਰੂ ਪੁੱਤਰ ਪਾਲੀ ਬਸਨੀਮ ਮਦਰਾ ਗੋਣੀ ਕਾਲਾ ਦਾ ਲੜਕਾ 19 ਸਾਲ ਦਾ ਬਰਦੀ ਵੀ ਉਹਦੀ ਗਨ ਸ਼ਾਟ ਕਰਕੇ ਜਦ ਹੋਈ ਹੈ ਅਸੀਂ ਉਹਦੇ ਪਰਿਵਾਰ ਦੇ ਬਿਆਨ ਲੈ ਕੇ ਜਿਹੜੀ ਬੰਦੀ ਕੋਰਨੀ ਕਾਰਵਾਈ ਅਮਚਾ ਵਾਂਗੇ ਪਤਾ ਚ ਕਰ ਕਿਹਨੇ ਜੀ ਡੈਡ ਬੋਡੀ ਕਿੱਥੋਂ ਮਿਲੀ ਹੈ ਜੀ ਇਹ ਸਾਨੂੰ ਨਿੰਦਰਾ ਹਸਪਤਾਲ ਤੋਂ ਆਇਆ ਇਤਲਾ ਮਿਲਿਆ ਉੱਥੇ ਬਰੋਡਰਡ ਪਹੁੰਚੀ ਹੈ ਅੱਛਾ ਜੀ ਤੇ ਸਰ ਕੀਦੇ ਦੁਆਰਾ ਤੇ ਜਮਾ ਕਰਵਾਇਆ ਗਿਆ ਸੀ ਇਹ ਲੜਕੇ ਨੂੰ ਜਿਹੜਾ ਉਸ ਤੇ ਭਰਤੀ ਕਰਵਾਉਣਾ ਇਹ ਆਪ ਹੀ ਲੱਗੇ ਨੇ ਉਹਨਾਂ ਦੇ ਵਾਰਥ ਲੱਗੇ ਨੇ ਕੋਈ ਉਹਨਾਂ ਅਸੀਂ ਵੈਰੀਫਾਈ ਕਰਾਂਗੇ ਜਾ ਕੇ ਬਿਆਨ ਲੈ ਕੇ ਉਹ ਸਾਰੀ ਪੜਤਾਲ ਨਿੰਦਰਾ ਹਸਪਤਾਲ ਜਾ ਕੇ ਬਿਆਨ ਲਿਖਾਂਗੇ ਜਿਵੇਂ ਬਿਆਨ ਲਾਣਗੇ ਉਸ ਤੋਂ ਸਾਰੀ ਗੱਲ ਕਾਰਵਾਈ ਕੀਤੀ ਜਾਏਗੀ ਕਿੰਨੇ ਗਨ ਸ਼ੌਕ ਲੱਗੇ ਇਹ ਜਾ ਕੇ ਮੈਡੀਕਲ ਕਰ ਰਿਪੋਰ ਪਰਿਵਾਰ ਵੱਲੋਂ ਕੋਈ ਦੱਸਿਆ ਕਿ ਜੀ ਕਿੰਨੇ ਮਾਰੇ ਨਹੀਂ ਅਜੇ ਤੱਕ ਕੋਈ ਅਜਿਹਾ ਪਰ ਦੀ ਸਟੇਟਮੈਂਟ ਲੈਣੀ ਹੈ ਪਰਿਵਾਰ ਦੀ ਸਟੇਟਮੈਂਟ ਲੈ ਕੇ ਜਿਹੜੀ ਬੰਦੀ ਕਾਨੂੰਨੀ ਕਰ ਵੀ ਹੈ ਜਿੰਨੇ ਵੀ ਨਾਲ ਹਾਂ ਦੇ ਤੁਸੀਂ ਉਹਨਾਂ ਨੂੰ ਜਲਦੀ ਟੈਸਟ ਕਰ ਲਾਂਗੇ ਜੀ ਉਮਰ ਕਿੰਨੀ ਹੋ ਗਈ ਮੁੰਡੇ ਦੀ ਲੱਗਦੀ ਹੈ ਉਮਰ ਦੇ 19 ਸਾਲ ਦੇ ਕਿਵਾ ਕੰਮ ਕੀ ਕਰਦਾ ਸੀ ਕਿਸੇ ਇਹ ਪੜਦਾ ਪਤਲ ਗਿਆ ਪੜਦਾ ਸੀ 10ਵੀਂ ਕਲਾਸ ਕੁਝ ਰੌਂਡ ਆਫ ਕਿਸੇ ਕੁਝ ਨਹੀਂ ਨਹੀਂ ਅਜੇ ਤੱਕ ਕੋਈ ਨਹੀਂ ਤੇ ਤੀਸਰਾ ਜੇ ਸ਼ੁਰੂ ਹੋਣੀ ਹੈ ਕੁਝ ਗੱਲ ਕੀਤੀ ਹੋਗੀ ਪਰਿਵਾਰ ਨਾਲ ਕਿਹਦੇ ਨਾਲ ਗਿਆ ਸੀ ਕੀ ਕੋਈ ਨਹੀਂ ਪਰਿਵਾਰ ਨਾਲ ਜੇ ਗੱਲ ਕਰਨੀ ਪ੍ਰੋਬਲਮ ਆਈ ਨਹੀਂ ਪਰਿਵਾਰ ਦੇ ਬਿਆਨ ਲੈ ਕੇ ਜੋ ਬਿਆਨ ਲਾਂਗੇ ਉਸਾਂ ਦਾ ਕਾਰ